ਸਰ ਜੀ ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਵੱਲੋਂ ਦਸ਼ਾ ਦੇ ਖਿਲਾਫ ਜਿਹੜੀ ਅਤੇ ਜੁਰਮ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਾਰਵਾਈ ਕਰਦੇ ਅੱਜ ਜਿਹੜੀ ਤਰਨਤਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਤਰਨਤਪੁਰ ਪੁਲਿਸ ਵੱਲੋਂ ਇੱਕ ਖਾਸ ਨਾਕਾਬੰਦੀ ਦੌਰਾਨ ਕੁਝ ਬੰਦੇ ਰਾਉਂਡ ਅਪ ਕੀਤੇ ਗਏ ਹਨ ਆ ਜਿਹੜਾ ਨਾਕਾਬੰਦੀ ਬੜੀ ਸਖਤ ਨਾਕਾਬੰਦੀ ਜਿਹੜੀ ਕੀਤੀ ਗਈ ਸੀ ਸ਼ੇਰੋਂ ਦੇ ਲਾਗੇ ਜਿਹਦੇ ਵਿੱਚ ਇੱਕ ਚਿੱਟੇ ਰੰਗ ਦੀ ਜਿਹੜੀ ਸਵਿਫਟ ਗੱਡੀ ਬਹੁਤ ਤੇਜ਼ ਜਿਹੜੀ ਰਫ਼ਤਾਰ ਨਾਲ ਆ ਰਹੀ ਸੀਗੀ ਇਮੀਡੀਏਟਲੀ ਉਹਨਾਂ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜਿਹੜੇ ਬੰਦੇ ਡਰ ਗਏ ਸੀਗੇ ਤੇ ਇਮੀਡੀਏਟਲੀ ਉਹਨਾਂ ਨੇ ਜਿਹੜੀ ਗੱਡੀ ਘੁਮਾਈ ਤੇ ਸਾਡੇ ਬੈਰੀਕੇਡ 'ਚ ਵੱਜੀ ਹੈ ਜਿਸ ਦੇ ਨਾਲ ਸਵਿਫਟ ਗੱਡੀ ਨੂੰ ਨੁਕਸਾਨ ਨਹੀਂ ਹੋਇਆ ਗੱਡੀ ਜਿਹੜੀ ਰੁਕ ਗਈ ਸੀ ਇਮੀਡੀਏਟਲੀ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਪੁਲਿਸ ਪਾਰਟੀ ਨੇ ਭੱਜ ਕੇ ਜਿਹੜੇ ਗੱਡੀ ਜਿਹੜੇ ਬੰਦੇ ਉਹਨਾਂ ਨੂੰ ਬਾਹਰ ਕੱਢਿਆ ਹੈਗਾ ਤੇ ਉਹਨਾਂ ਦੀ شناخت ਕੀਤੀ ਹੈ ਜਿਹਦੇ ਵਿੱਚ ਦੋ ਬੰਦੇ ਜਿਹੜੇ ਹੈਗੇ ਆ ਉਹਨਾਂ ਨੇ ਆਪਣੀ ਜਿਹੜੀ ਪਛਾਣ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਨਰਿੰਦਰ ਸਿੰਘ ਛਾਪਾ ਰਾਮ ਸਿੰਘ ਥਾਣਾ ਜੰਡਿਆਲਾ ਅਤੇ ਲਵਪ੍ਰੀਤ ਸਿੰਘ ਪੁੱਤਰ ਸਤਨਾਮ ਸਿੰਘ ਪਿੰਡ ਬਾਸਰ ਕੇ ਥਾਣਾ ਖਲਰਾ ਇਹ ਦੱਸੀ ਹੈਗੀ ਹੈ ਇਹਨਾਂ ਦੀ ਜਿਹੜੀ ਆਪਾਂ ਜਿਹੜੀ ਤਲਾਸ਼ੀ ਲਈ ਹੈਗੀ ਹੈ ਤਲਾਸ਼ੀ ਦੌਰਾਨ ਇਹਨਾਂ ਕੋਲੋਂ ਤੇ ਜਿਹੜੀ ਗੱਡੀ ਦੇ ਵਿੱਚ ਟੋਟਲ ਜਿਹੜੇ 4 ਜਿਹੜੀ ਆਸਟਰੀਅਨ ਮੇਡ ਬਲੌਕ 19 ਪਿਸਟਲਸ ਸਮੇਤ 4 ਮੈਗਜ਼ੀਨ ਅੱ체 7 ਰਾਉਂਡ ਜਿਹੜੇ ਰਿਕਵਰ ਹੋਏ ਹਨ ਅਤੇ 480000 ਰੁਪਏ ਜਿਹੜੀ ਡਰਗ ਮੰਨੀਆ ਹਵਾਲਾ ਮੰਨੀ ਜਿਹੜੀ ਹੈਗੀ ਹੈ ਇਹਨਾਂ ਕੋਲੋਂ ਜਿਹੜੀ ਰਿਕਵਰ ਹੋਈ ਹੈ ਮੁਰਲੀ ਜਿਹੜੀ ਪੁੱਛਕਿਛ ਹੈ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਹਰਪ੍ਰੀਤ ਸਿੰਘ ਹੈਪੀ ਹੈਗਾ ਪਹਿਲਾਂ ਵੀ ਇਹ ਜਿਹੜੀ ਕਨਸਾਈਨਮੈਂਟ ਜਿਹੜੀ ਇਹ ਚੱਕਦਾ ਰਿਹਾ ਹੈਗਾ ਤੇ ਅੱਗੇ ਜਿਹੜੇ ਮਾੜੇ ਅਨਸਰਾਂ ਨੂੰ ਇਹਨੇ ਜਿਹੜੀ ਸਪਲਾਈ ਵੀ ਕੀਤੀ ਹੈਗੀ ਹੈ ਆ ਜਿਹੜਾ ਹਰਪ੍ਰੀਤ ਸਿੰਘ ਇਹਦੇ ਤੇ ਪਹਿਲਾਂ ਵੀ ਜਿਹੜੇ ਦੋ ਮੁਕਾਦਮੇ ਦਰਜ ਹਨ ਆ ਜਿਹੜਾ ਹਰਪ੍ਰੀਤ ਉਹਦੀ ਇੱਕ ਡਕੈਤੀ ਦਾ ਮੁਕਦਮਾ ਗਿੱਦੜਵਾਹੇ ਚ ਸੀਗਾ ਇਹ ਦੌਰਾਨ ਇਹਦੀ ਜਿਹੜੀ ਜੇਲ੍ਹ 'ਚ ਰਿਹਾ ਹੈਗਾ ਇਹ ਜਿਹੜਾ ਫਰੀਦਕੋਟ ਜੇਲ੍ਹ ਉੱਥੇ ਜਿਹੜੇ ਇਹਦੇ ਕੁਝ ਕੰਟੈਕਟਸ ਬਣੇ ਹੈ ਕ੍ਰਿਮੀਨਲਸ ਨਾਲ ਤੇ ਜਦੋਂ ਜ਼ਮਾਨਤ ਤੇ ਬਾਹਰ ਆਇਆ ਹੈਗਾ ਮੁੜ ਕੇ ਇਹਦਾ ਟੱਚ ਕੋਈ ਪਾਕਿਸਤਾਨੀ ਬੇਸਡ ਜਿਹੜੀ ਐਂਟੀਟੀ ਨਾਲ ਵੀ ਇਹਦਾ ਟੱਚ ਹੋਇਆ ਹੈ ਤੇ ਜਿਹੜੇ ਇਹ ਆਸਟ੍ਰੀਅਨ ਮੇਡ ਬਲਕ ਪਿਸਟਲਸ ਹੈ ਕਿ ਇਹ ਸਾਨੂੰ ਲੱਗਦਾ ਹੈ ਵਾਇਰ ਡਰੋਨ ਸੀ ਜਿਹੜੇ ਇਹ ਬਤਾ ਕਨਸਾਈਨਮੈਂਟ ਆਏ ਹਨ ਤੇ ਜਿਹੜੇ ਇਹਨਾਂ ਦਾ ਜਿਹੜਾ ਇਰਾਦਾ ਸੀਗਾ ਕਿ ਕੋਈ ਇਹ ਜਿਹੜੇ ਬੜੇ ਸੋਫਿਸਟੀਕੇਟਿਡ ਵੈਪਨਸ ਹੈ ਇਹਦੇ ਥਰੂ ਕੋਈ ਜਿਹੜੀ ਵੱਡੀ ਜਿਹੜੀ ਵਾਰਦਾਤ ਉਹਨੂੰ ਹੀ ਇੰਜਾਮ ਦੇ ਅ ਹਜੇ ਡੂੰਗਾਇਨਾਲ ਇਹਨਾਂ ਦੀ ਜਿਹੜੀ ਜਿਹੜੀ ਪੁਛਪੜਤਾਲ ਕੀਤੀ ਜਾ ਰਹੀ ਹੈ ਇਸ ਸਬੰਧ ਦੇ ਵਿੱਚ ਜਿਹੜੀ ਐਫ ਆਈ ਆਰ ਨੰਬਰ 114 ਮਿਤੀ 29 8 2024 ਇਹ ਧਾਰਾ 111 ਜਿਹੜੀ ਭਾਰਤੀ ਨਿਆਂ ਸੰਹਿਤਾ ਹੈਗਾ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜਿਹੜੀ ਸਖਤ ਧਾਰਾ ਜਿਹੜੇ ਨਵੇਂ ਕਾਨੂੰਨ ਚ ਆਈ ਹੈ ਉਹਦੇ ਤਹਿਤ ਜਿਹੜੀ ਦਰਜ ਕੀਤੀ ਗਈ ਹੈ ਅਤੇ 25 6 ਤੇ 25 7 ਜਿਹੜਾ ਆਰਮਜ਼ ਐਕਟ ਅ ਅਤੇ ਜਿਹੜਾ 27 ਇਹ ਐਨ ਡੀ ਪੀ ਐਸ ਐਕਟ ਜਿਹੜੇ ਉਹਦੇ ਤਹਿਤ ਜਿਹੜੀ ਥਾਣਾ ਸਰਹਾਲੀ ਤੇ ਦਰਜ ਕੀਤੀ ਗਈ ਹੈ ਦੁੰਗਾਈ ਨਾਲ ਜਿਹੜੀ ਇਹਨਾਂ ਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਤਾਂ ਜੋ ਜਿਹੜਾ ਕਿੱਥੋਂ ਇਹ ਜਿਹੜੇ ਅਸਲਾ ਜਿਹੜਾ ਲੈ ਕੇ ਆਏ ਹਨ ਤੇ ਕਿੱਥੇ ਇਹਨਾਂ ਨੂੰ ਸਪਲਾਈ ਕਰਨਾ ਸੀ ਤੇ ਇਹਨਾਂ ਦਾ ਜਿਹੜੀ ਮਨਸ਼ਾ ਕੀ ਸੀ ਇਰਾਦਾ ਕੀ ਸੀਗਾ ਕਿ ਉਹਦੇ ਵਿੱਚ ਵੀ ਜਿਹੜੀ ਦੁੰਗਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਸਰ ਪੈਸੇ ਪਾਕਿਸਤਾਨ ਵੀ ਵੀ ਜਿਹੜੇ ਕਿਸੇ ਨੂੰ ਜਮਨ ਸੁਭਾਸ਼ੀ ਹਾਂ ਬਿਲਕੁਲ ਇਸ ਜਿਹੜਾ ਮੋਢਲੀ ਪੜਤਾਲ 'ਚ ਇਹ ਗੱਲ ਆਈ ਹੈ ਕਿ ਜਿਹੜਾ ਹਵਾਲੇ ਦੇ ਥਰੂ ਜਿਹੜਾ ਇਹ ਜਿਹੜੀ ਪੇਮੈਂਟ ਹੈ ਇਹ ਜਾਂਦੀ ਰਹੀ ਹੈਗੀ ਉਹਦੇ ਵਿੱਚ ਵੀ ਅਸੀਂ ਦੁੰਗਾਈ ਨਾਲ ਪੜਤਾਲ ਕਰ ਰਹੇ ਹਾਂ ਸਰ ਮੋਢਲੀ ਜੀ ਹਾਂਜੀ ਫੋਨ ਕਰ ਲਿਆ ਗਿਆ ਆ ਬਿਲਕੁਲ ਇਹਨਾਂ ਨੂੰ ਅਜਰਾ 29 ਅੱਜ ਜਿਹੜਾ ਮੁਕਦਮਾ ਹੈਗਾ ਤੇ ਇਹਨਾਂ ਦਾ ਜਿਹੜਾ ਰਿਮਾਂਡ ਲੈ ਕੇ ਜਿੱਦੋਂ ਹਾਈਨਰ ਪੁੱਛਗਿਛ ਕੀਤੀ ਜਾਊਗੀ ਸਰ ਹਵਾਲਾ ਨਿਕਲ ਚੋ ਕੋਈ ਕੋਈ Banda businessman ਲੈ ਕੇ ਬੰਦਾ ਜੀ ਬਿਲਕੁਲ ਅੱਜ ਅੱਜ ਦੇ ਤਰੀਕ ਤੇ ਹੀ ਪਰਚਾ ਹੋਇਆ ਰੈਸਟ ਇਹਨਾਂ ਦੀ ਪਈ ਹੈਗੀ ਪਰ ਜਿਹੜੀ ਡਿਟੇਲ ਚ ਇਹਦੀ ਜਿਹੜੀ ਪੁੱਛਗਿਛ ਜਿਹੜੀ ਰਿਮਾਂਡ ਦੌਰਾਨ ਕੀਤੀ ਜਾਊਗੀ ਤੇ ਤੁਹਾਨੂੰ ਅਸੀਂ ਦੁਬਾਰਾ ਇਨਫੋਰਮ ਕਰਾਂਗੇ ਇੱਕ ਗੋਲਦਬ ਪਰ ਗਾਡੂ ਆਦਮੀ ਜਿਸ ਦਾ ਅੰਤ ਹੈ ਨਹੀਂ ਬਿਲਕੁਲ ਜਿਹੜਾ ਇੱਕ ਜਿਹੜਾ ਗਲੌਕ 19 ਪਿਸਟਲ ਹੁੰਦੇ ਤੇ ਲਿਖਿਆ ਹੈ ਫॉर ਯੂਜ਼ ਬਾਏ ਨੈਟੋ ਆਰਮੀ ਤੇ ਬਿਲਕੁਲ ਇਹ ਜਿਹੜੇ ਬਾਰਡਰ ਉਹ ਦੂਜੇ ਪਾਰ ਤੋਂ ਹੀ ਜਿਹੜੇ ਫॉर ਸ਼ੋਰ ਜਿਹੜੇ ਵੈਪਨਸ ਆਏ ਹਨ ਤੇ ਬਿਲਕੁਲ ਇਸ ਸਮੇਂ ਨੂੰ ਕਾਇਨਲ ਪੜਤਾਲ ਕਰਾਂਗੇ